ਸਰ, ਤੁਹਾਡੇ ਚੋਰੀ ਹੋਈ ਆ, ਕੀ ਕੀ ਸਮਾਨ ਲੈ ਕੇ ਗਏ ਜੀ?
ਹਾਂਜੀ ਸਰ, ਮੇਰਾ ਮੈਂ ਇੱਥੇ ਫੋਟੋਗ੍ਰਾਫੀ ਦਾ, ਇਹ ਪਾਸਪੋਰਟ ਸਾਈਜ਼ ਫੋਟੋ ਕਾਪੀ ਦਾ ਵੀ ਕੰਮ ਕਰਦਾ ਆ। ਕੈਮਰਾ ਰੱਖਿਆ ਹੋਇਆ ਸੀਗਾ ਮੇਰਾ, ਇੱਕ ਕੈਮਰਾ ਲੈ ਕੇ ਚਲੇ ਗਏ ਆ ਅਤੇ ਮੇਰੇ ਗੱਲੇ 'ਚ ਪਚਾਨਵੇਂ ਕੁ ਸੌ ਰੁਪਈਆ ਸੀ, ਉਹ ਲੈ ਕੇ ਚਲੇ ਗਏ ਆ। ਮੈਂ ਪੈਨ ਡਰਾਈਵ ਦਾ ਵੀ ਕੰਮ ਕਰਦਾ ਆ ਅਤੇ ਮੋਬਾਇਲ ਅਸੈਸਰੀ ਦਾ ਕੰਮ ਕਰਦਾ, ਉਹਦੇ 'ਚ ਜਿੰਨੀਆਂ ਵੀ ਆਈਟਮਾਂ ਸੀਗੀਆਂ ਤਕਰੀਬਨ ਉਹ ਸਾਰੀਆਂ ਲੈ ਗਏ, ਜਿਹਦੇ ਜਿਹਦੇ ਕਾਰਨ ਮੇਰਾ ਮੇਰਾ ਵਿੱਚ ਕਰਿਆਨੇ ਦਾ ਆ, ਜਿਹਦੇ ਨਾਲ ਮੈਂ ਸਿਗਰਟਾਂ ਬੀੜੀਆਂ ਵੀ ਵੇਚਦਾ, ਸਾ ਸਾਰਾ ਕੁਛ ਸਿਗਰਟਾਂ ਬੀੜੀਆਂ ਸਾਰਾ ਸਮਾਨ ਉਹ ਸਮਾਨ ਵੀ ਲੈ ਗਏ ਅਤੇ ਮੇਰਾ ਪੈਨ ਡਰਾਈਵਾਂ, ਹੋਰ ਵੀ ਜੋ ਕੈਮਰੇ ਦੀ ਅਸੈਸਰੀ ਦੇ ਵਿੱਚ ਆਉਂਦਾ ਸਾਰਾ ਸਮਾਨ ਲੈ ਗਏ।
ਕਿੰਨਾ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਤਕਰੀਬਨ ਮੇਰਾ ਉਹ ਇਹਦੇ ਵਿੱਚ ਢਾਈ ਤਿੰਨ ਕੁ ਤਿੰਨ ਕੁ ਲੱਖ ਦਾ ਨੁਕਸਾਨ ਹੋਇਆ।
ਕੋਈ ਸ਼ੱਕ ਹੈ ਕਿਸੇ ਤੇ ਤੁਹਾਨੂੰ?
ਨਹੀਂ ਸਰ, ਮੈਂ ਇੱਦਾਂ ਕਿਸੇ 'ਤੇ ਵੀ ਕੋਈ ਇਲਜ਼ਾਮ ਨਹੀਂ ਲਾ ਸਕਦਾ।
ਹਾਂ, ਤੇ ਮੌਕੇ ਤੇ ਪੁਲਿਸ ਆਈ ਹੈ ਜੀ?
ਨਹੀਂ, ਹਾਲੇ ਤਾਈਂ ਤਾਂ ਆਈ ਨਹੀਂ ਜੀ। ਮੈਂ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਪਹਿਲਾਂ ਇੱਥੇ ਕੰਪਲੇਂਟ ਦੇ ਕੇ ਜਾਓ, ਫਿਰ ਅਸੀਂ ਮੌਕਾ ਦੇਖਾਂਗੇ। ਮੈਂ ਉੱਥੇ ਸਿਟੀ ਗਿਆ ਸੀਗਾ, ਮੇਰਾ ਬੇਟਾ ਗਿਆ ਸੀ ਅਤੇ ਉਹ ਕਹਿੰਦੇ ਪਹਿਲਾਂ ਕੰਪਲੇਂਟ ਦਿਓ ਫਿਰ ਦੇਖਦੇ।
ਤਾਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਚੋਰੀਆਂ 'ਤੇ ਨਾਕਾਬੰਦੀ ਹੋਣੀ ਚਾਹੀਦੀ ਹੈ, ਇਹਨਾਂ 'ਤੇ ਕੰਟਰੋਲ ਹੋਣਾ ਚਾਹੀਦਾ। ਸ਼ਹਿਰ 'ਚ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਦਿਨ ਭਰ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ।
ਦਿਨ ਪਰ ਦਿਨ ਚੋਰੀਆਂ ਵੱਧ ਰਹੀਆਂ। ਠੀਕ ਆ ਜੀ, ਹੋਰ ਕੁਛ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਬਸ ਲੋਕ ਅਸੀਂ ਇਹਨਾਂ ਨੂੰ ਲੋਕਾਂ ਨੂੰ ਸੁ- ਸੁਚੇਤ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ।
ਠੀਕ ਆ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ।
Thank you sir. ਹਾਂਜੀ ਸਰ, ਤੁਸੀਂ ਮੌਕੇ ਦੀ ਵਾਰਦਾਤ 'ਤੇ ਆਏ ਆ, ਇਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਆ?
ਮੈਨੂੰ ਇੱਕ ਥਾਣੇ ਮੁਨਸ਼ੀ ਕੋਲੋਂ ਦਰਖਾਸਤ ਮਸੂਲ ਹੋਈ ਆ, ਉਹਦੇ ਵਿੱਚ ਦਿੱਤਾ ਆ ਵੀ ਸਾਡੇ ਰਾਤੀ ਚੋਰੀ ਹੋਈ ਆ ਸਾਢੇ ਤਿੰਨ ਵਜੇ ਦੇ ਕਰੀਬ। ਮੈਂ ਮੌਕੇ 'ਤੇ ਆਇਆ, ਆ ਕੇ ਦੇਖਿਆ। ਹੁਣ ਅੱਗੇ ਦੀ ਕਾਰਵਾਈ ਜਿਹੜੀ ਆ ਹੋਈ ਕਰਨੀ ਸ਼ੁਰੂ ਤਾਂ ਦੇਖਦੇ ਆ, ਹੁਣ ਚੋਰਾਂ ਨੂੰ ਫੜਾਂਗੇ।
ਕਿੰਨੇ ਦੀ ਚੋਰੀ ਹੋਈ ਸਰ?
ਇਹਨਾਂ ਦਾ ਦੋ ਢਾਈ ਲੱਖ ਰੁਪਏ ਦਾ ਸਮਾਨ ਦੱਸਿਆ।
Thank you sir.
ਚਲੋ ਠੀਕ ਹੈ, Doaba twenty news ਨਾਲ ਗੱਲਬਾਤ ਕਰਨਾ, ਧੰਨਵਾਦ ਸਰ।